ਆਓ ਗੱਲ ਕਰਦੇ ਹਾਂ, ਸਾਡੀ ਇੱਕ ਭੈਣ ਖੜੀ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਜੀਤ ਕੌਰ ਹੈ।
ਗੁਰਜੀਤ ਕੌਰ ਮੈਮ, ਕੱਲ ਰੱਖੜੀ ਦਾ ਬੜਾ ਪਾਵਨ ਤਿਉਹਾਰ ਹੈ। ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ ਦੇ ਅੰਦਰ ਇਹ ਤਿਉਹਾਰ ਬੜੇ ਪਿਆਰ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਔਰ ਤੁਸੀਂ ਰੱਖੜੀ ਦੇ ਇਸ ਪਾਵਨ ਤਿਉਹਾਰ ਤੇ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਇੱਕ ਭੈਣ ਤੇ ਭਰਾਵਾਂ ਦੀ ਬਹੁਤ ਅੱਛੀ ਬਾਉਂਡਿੰਗ ਹੈ। ਇੱਦਾਂ ਦਾ ਤਿਉਹਾਰ ਹੈ ਕਿ ਭੈਣਾਂ ਵੀ ਉਡੀਕਦੀਆਂ ਨੇ ਤੇ ਭਰਾ ਵੀ ਉਡੀਕਦੇ ਨੇ, ਤੇ ਸਾਨੂੰ ਇੱਕ ਦੂਜੇ ਦੇ ਨਾਲ ਟਾਈਮ ਕੱਢ ਕੇ ਜਾਣਾ ਵੀ ਚਾਹੀਦਾ, ਇਸ ਤਿਉਹਾਰ ਨੂੰ ਮਨਾਉਣਾ ਵੀ ਚਾਹੀਦਾ ਕਿ ਅੱਗੇ ਸਾਡੇ ਰਿਸ਼ਤਿਆਂ ਦੇ ਵਿੱਚ ਮਿਠਾਸ ਆ ਜਿਹੜੀ ਇਹ ਹਮੇਸ਼ਾ ਬਣੀ ਰਹੇ।
ਬਣੀ ਰਵੇ, ਬਣੀ ਰਵੇ। ਪਰ ਇੱਕ ਛੋਟੀ ਜੀ ਗੱਲ ਹੋਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ, ਸ਼ਾਇਦ ਤੁਸੀਂ ਕਿਤੇ ਨਾ ਕਿਤੇ ਉਸ ਗੱਲ ਨਾਲ ਸਹਿਮਤ ਵੀ ਹੋਵੋਗੇ। ਸਾਰੀਆਂ ਭਰਜਾਈਆਂ ਨੂੰ, ਜਿੰਨੀਆਂ ਵੀ ਭਰਜਾਈਆਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਆਪਣੀਆਂ ਨਨਾਨਾਂ ਨੂੰ ਫੋਨ ਕਰਨ ਕਿ ਰੱਖੜੀ ਆ ਗਈ ਹੈ, ਤੁਸੀਂ ਆਪਣੇ ਭਰਾ ਦੇ ਘਰ ਆ ਕੇ ਰੱਖੜੀ ਬੰਨ੍ਹਣ ਲਈ ਬੜੇ ਉਤਸ਼ਾਹ ਦੇ ਨਾਲ ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ। ਕਿਆ ਇਸ ਗੱਲ ਨਾਲ ਸਹਿਮਤ ਹੋ?
ਹਾਂਜੀ ਹਾਂਜੀ।
ਇਹ ਹੋਣਾ ਚਾਹੀਦਾ ਨਾ ਸਮਾਜ, ਕਿਉਂਕਿ ਨਨਾਣ ਭਰਜਾਈ ਦਾ ਜਿਹੜਾ ਪਿਆਰ ਹੈ ਉਹ ਵੀ ਇੱਕ ਬਣਿਆ ਰਹੇਗਾ।
ਹਾਂਜੀ, ਹੋਣਾ ਚਾਹੀਦਾ। ਕਿਉਂਕਿ ਜਿੰਨੀ ਦੇਰ ਮਦਰਸ ਨੇ, ਪੇਰੈਂਟਸ ਨੇ, ਉਸ ਤੋਂ ਬਾਅਦ ਅਗਰ ਸਾਡੇ ਭਰਾ ਭਰਜਾਈ ਵਧੀਆ ਤਾਂ ਪੇਰੈਂਟਸ ਦੀ ਵੀ ਕਮੀ ਹਮੇਸ਼ਾ ਮਹਿਸੂਸ ਨਹੀਂ ਹੁੰਦੀ।
ਮਹਿਸੂਸ ਨਹੀਂ ਹੁੰਦੀ। ਬਿਲਕੁਲ ਸਹੀ ਗੱਲ ਹੈ। ਬਹੁਤ ਬਹੁਤ ਸ਼ੁਕਰੀਆ। ਹੋਰ ਕੁਝ ਕਹਿਣਾ ਚਾਹੋਗੇ ਕਿਆ ਹੈ?
ਨਹੀਂ ਜੀ, ਨਹੀਂ ਜੀ, thank you.
ਕੋਈ ਗੱਲਬਾਤ ਕਰ ਲਓ। Thank you, thank you, ਬਹੁਤ ਬਹੁਤ ਸ਼ੁਕਰੀਆ, thank you. ਦੋਸਤੋ, ਇਹ ਤ੍ਰਿਪੜੀ ਦਾ ਬਾਜ਼ਾਰ ਹੈ, ਖਚਾ ਖਚ ਭਰਿਆ ਹੋਇਆ ਹੈ ਔਰ ਲੋਕ ਆਪਣੀ ਰਾਖੀ ਦੀਆਂ ਰੱਖੜੀਆਂ ਖਰੀਦਣ ਲਈ ਮਾਰਕੀਟ ਵਿੱਚ ਆਏ ਹੋਏ ਨੇ ਔਰ ਪਰਚੇਜ਼ਿੰਗ ਚੱਲ ਰਹੀ ਹੈ। ਦੋਸਤੋ, ਆਓ ਤੁਹਾਨੂੰ ਕਿਸੇ ਹੋਰ ਜਗ੍ਹਾ ਤੇ ਲੈ ਚੱਲਦੇ ਹਾਂ, ਕੋਸ਼ਿਸ਼ ਕਰਾਂਗੇ ਕਿਸੇ ਹੋਰ ਭੈਣ ਦੇ ਨਾਲ ਗੱਲਬਾਤ ਕਰਨ ਦੀ। ਬਿਲਕੁਲ ਖਚਾ ਖਚ ਇਹ ਬਾਜ਼ਾਰ ਦੇਖੋ ਭਰਿਆ ਪਿਆ ਹੈ। ਗੱਲ ਕਰਦੇ ਹਾਂ ਆਪਣੀ ਭੈਣ ਦੇ ਨਾਲ। ਹਾਂ ਹਾਂਜੀ, ਤੁਹਾਡਾ ਕੀ ਨਾਮ ਹੈ ਮੈਡਮ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸ਼ੈਲੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸ਼ੈਲੀ ਜੀ, ਮੈਂ ਦੇਖਿਆ ਤੁਸੀਂ ਕਾਫੀ ਟਾਈਮ ਦੇਰ ਤੋਂ ਇਸ ਦੁਕਾਨ ਦੇ ਅੰਦਰ ਬੜੀ ਚੁਣ ਚੁਣ ਕੇ ਆਪਣੇ ਵੀਰ ਲਈ ਰੱਖੜੀ ਖਰੀਦ ਰਹੇ ਹੋ ਔਰ ਅੱਜ ਰੱਖੜੀ, ਕੱਲ ਰੱਖੜੀ ਦਾ ਦਿਨ ਹੈ ਔਰ ਤੁਸੀਂ ਪੂਰੀ ਤਿਆਰੀ ਵੀ ਕੀਤੀ ਹੋਏਗੀ ਰੱਖੜੀ ਦੀ।
ਸ਼ੈਲੀ ਹੈ ਜੀ ਮੇਰਾ।
ਤੁਹਾਡੇ ਮਨ 'ਚ ਕੁਛ ਨਾ ਕੁਛ ਜ਼ਰੂਰ ਤਿਆਰੀਆਂ ਹੋਣਗੀਆਂ। ਸਾਡਾ ਜਿਹੜਾ ਚੈਨਲ ਹੈ Rajesh sharma Basant ritu YouTube channel ਤੇ ਤੁਸੀਂ ਆਪਣੇ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਆਪਣੇ ਵਿਚਾਰ ਕਿ ਰੱਖੜੀ ਦੇ ਮੌਕੇ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਔਰ ਕਿਸ ਤਰ੍ਹਾਂ ਦੀ ਤੁਸੀਂ ਤਿਆਰੀ ਕੀਤੀ ਹੈ।
ਹਾਂਜੀ ਜੀ, ਇਸ ਦਿਨ ਦਾ ਸਾਰਿਆਂ ਨੂੰ ਬਹੁਤ ਇੰਤਜ਼ਾਰ ਹੁੰਦਾ ਹੈ ਕਿ ਮੈਂ ਆਪਣੇ ਭਰਾ ਦੀ ਰੱਖੜੀ ਬੰਨ੍ਹਾਂ। ਤਿਆਰੀਆਂ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ। ਜਿਨ੍ਹਾਂ ਦੇ ਭਰਾ ਬਾਹਰ ਨੇ, ਉਹਨਾਂ ਨੂੰ ਵੀ ਬਹੁਤ ਸ਼ੌਂਕ ਹੁੰਦਾ, ਉਹ ਆਪਣੀਆਂ ਤਿਆਰੀਆਂ ਸ਼ੁਰੂ ਕਰ ਲੈਂਦੀਆਂ ਨੇ, ਤੇ ਜਿਨ੍ਹਾਂ ਨੂੰ ਵੀ ਹੁੰਦਾ ਆਪਣੇ ਭਰਾ ਦੇ ਸ਼ੌਂਕ ਦਾ ਗੁੱਟ ਬੰਨ੍ਹਣ ਦਾ, ਤੇ ਜਿਹੜੇ ਆਪਸ 'ਚ ਲੜੇ ਹੋਏ ਨੇ, ਹਨਾ, ਨੰਦਾ ਭਾਬੀਆਂ ਸਭ ਰਲ ਕੇ ਰਹੋ।
ਹਾਂ
ਪੂਰੇ ਸਾਲ 'ਚ ਇੱਕੋ ਹੀ ਤਿਉਹਾਰ ਆਉਂਦਾ ਹੈ, ਕਿਸੇ ਨਾਲ ਗੁੱਸਾ ਨਹੀਂ ਰਹਿਣਾ।
ਹਾਂ, ਸ਼ੈਲੀ ਸ਼ੈਲੀ, ਮੈਨੂੰ ਤੁਹਾਡੀ ਗੱਲ ਬਹੁਤ ਪਿਆਰੀ ਲੱਗੀ ਵੀ ਜਿੰਨੇ ਵੀ ਗਿਲੇ ਸ਼ਿਕਵੇ ਨੇ ਨਨਾਣਾ ਭਰਜਾਈਆਂ ਦੇ, ਭੈਣ ਭਰਾਵਾਂ ਦੇ, ਇਹ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਇਸ ਨੂੰ ਛੱਡ ਦੇਣੇ ਚਾਹੀਦੇ ਨੇ ਔਰ ਇਸ ਤਿਉਹਾਰ ਨੂੰ ਇੰਜੋਏ ਕਰਦੇ ਹੋਏ ਭੈਣਾਂ ਭੈਣਾਂ ਨੂੰ ਆਪਣੇ ਵੀਰਾਂ ਦੀ ਕਲਾਈਆਂ ਤੇ ਰੱਖੜੀ ਬੰਨ੍ਹਣੀ ਚਾਹੀਦੀ ਹੈ।
Thank you sir. ਗਿਲੇ ਸ਼ਿਕਵੇ ਹੈ, ਹਾਂ।
ਹਰ ਵੀਰ ਦਾ ਵੀ ਫਰਜ਼ ਬਣਦਾ ਹੈ, ਹਰ ਵੀਰ ਦੀ ਵੀ ਡਿਊਟੀ ਬਣਦੀ ਹੈ ਕਿ ਉਹ ਆਪਣੀ ਭੈਣ ਦੇ ਕੋਲ ਰੱਖੜੀ ਬਣਾਵੇ। ਹੋਰ ਤੁਸੀਂ ਕੁਝ ਕਹਿਣਾ ਚਾਹੋਗੇ ਸ਼ੈਲੀ?
ਹਾਂਜੀ।
ਹਾਂਜੀ, ਜੇ ਭਾਬੀਆਂ ਨੇ ਤਾਂ ਭਾਬੀਆਂ ਦਾ ਫਰਜ਼ ਬਣਦਾ ਆਪਣੀ ਨਣਦਾਂ ਨੂੰ ਪਹਿਲਾਂ ਫੋਨ ਕਰਨ ਦਾ, ਤਾਂ ਇਹ ਆਪਣਾ ਫਰਜ਼ ਜ਼ਰੂਰ ਨਿਭਾਓ।
ਹਾਂ।
ਕੋਈ ਗਿਲਾ ਸ਼ਿਕਵਾ ਹੈ ਤਾਂ ਉਹ ਬਾਅਦ ਚੋਂ ਆਪਣਾ ਦੇਖਣਾ ਚਾਹੀਦਾ, ਪਰ ਆਪਣੇ ਭਾਬੀਆਂ ਨੂੰ, ਆਪਣੇ ਨਣਦਾਂ ਨੂੰ ਫੋਨ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਬੁਲਾਓ, ਕਿਉਂਕਿ ਇਹ ਤਿਉਹਾਰ ਬਹੁਤ ਜ਼ਰੂਰੀ ਹੈ।
ਹਾਂ ਹਾਂ ਬਹੁਤ ਸ਼ੈਲੀ, ਬਹੁਤ ਭਾਵੁਕ ਜਿਹੀ ਗੱਲ ਤੁਸੀਂ ਕੀਤੀ ਹੈ। ਜਦ ਸਾਡੇ ਦਰਸ਼ਕ ਸੁਣਨਗੇ ਤਾਂ ਉਹ ਵੀ ਉਹਨਾਂ ਦੇ ਜਿਹੜੀਆਂ ਭਾਬੀਆਂ ਨੇ, ਉਹਨਾਂ ਦੇ ਦਿਮਾਗ 'ਚ ਜ਼ਰੂਰ ਆਏਗਾ ਕਿ ਅਸੀਂ ਆਪਣੀ ਨਣਦਾਂ ਨੂੰ ਜ਼ਰੂਰ ਬੁਲਾਈਏ। ਦੋਸਤੋ,
ਇਹ ਨਾ ਮਨ 'ਚ ਰੱਖੋ ਕਿ ਹਾਂ ਨਹੀਂ, ਉਹਨੇ ਨਹੀਂ ਮੈਨੂੰ ਫੋਨ ਕੀਤਾ, ਮੈਂ ਨਹੀਂ ਕਰਨਾ। ਨਹੀਂ, ਕੋਈ ਵੀ ਗੱਲ ਹੈ ਉੱਥੇ ਹੀ ਖਤਮ ਕਰੋ।
ਹਾਂ ਹਾਂ
ਆਪਣਾ ਸਮਝ ਕੇ ਹਨਾ ਆਪਾਂ ਆਪਣੇ ਭਰਾ ਨੂੰ ਬੰਨ੍ਹਣਾ ਚਾਹਾਂਗੇ ਤਾਂ ਆਪਣੀ ਨਣਦਾਂ ਵੀ ਕਿਸੇ ਦੀ ਭੈਣਾਂ ਨੇ, ਇਸ ਲਈ ਆਪਣਾ ਫਰਜ਼ ਸਮਝ ਕੇ ਉਹਨਾਂ ਨੂੰ ਫੋਨ ਕਰੋ ਤੇ ਰੱਖੜੀ ਦਾ ਤਿਉਹਾਰ ਬਹੁਤ ਪਵਿੱਤਰ ਤਿਉਹਾਰ ਹੁੰਦਾ ਹੈ, ਤੁਸੀਂ ਇਸ ਨੂੰ ਮਨਾਓ।
ਹਾਂ ਸ਼ੈਲੀ ਸ਼ੈਲੀ ਜੀ, ਤੁਸੀਂ ਬਹੁਤ ਅੱਛੇ ਵਿਚਾਰ ਦਿੱਤੇ। ਜਿਸ ਤਰ੍ਹਾਂ ਦੇ ਵਿਚਾਰ ਮੈਂ ਚਾਹੁੰਦਾ ਸੀ, ਤੁਹਾਡੇ ਦਿਲੋਂ ਉਹੀ ਵਿਚਾਰ ਨਿਕਲੇ। ਬਹੁਤ ਬਹੁਤ ਸ਼ੁਕਰੀਆ, thank you, thank you. ਦਰਸ਼ਕੋ, ਇਸ ਵੇਲੇ ਮੈਂ S K material and general store ਦੀ ਦੁਕਾਨ ਦੇ ਬਿਲਕੁਲ ਬਾਹਰ ਹਾਂ, ਜਿੱਥੇ ਕਿ ਲੋਕ ਰੱਖ ਰੱਖੜੀਆਂ ਖਰੀਦ ਰਹੇ ਨੇ। ਬਹੁਤ ਰਸ਼ ਹੈ ਇਸ ਦੁਕਾਨ ਦੇ ਉੱਤੇ ਔਰ ਪੂਰਾ ਖਚਾ ਖਚ ਭਰਿਆ ਹੋਇਆ ਔਰ ਭੈਣਾਂ ਆਪਣੇ ਵੀਰਾਂ ਲਈ ਰੱਖੜੀਆਂ ਖਰੀਦ ਰਹੀਆਂ ਨੇ। ਬਹੁਤ ਵਧੀਆ ਦੁਕਾਨ ਸਜੀ ਹੋਈ ਹੈ ਔਰ ਖਚਾ ਖਚ ਰਸ਼ ਵੀ ਪੂਰਾ ਹੈ। ਔਰ ਆਪਾਂ ਕੋਸ਼ਿਸ਼ ਵੀ ਕਰਾਂਗੇ ਕਿਸੇ ਭੈਣ ਤੋਂ ਵਿਚਾਰ ਲੈਣ ਦੇ ਕਿ ਉਹ ਰਾਖੀ ਨੂੰ ਲੈ ਕੇ ਕੀ ਉਹਨਾਂ ਦੇ ਮਨ ਦੇ ਅੰਦਰ ਵਿਚਾਰ ਹੈ। ਦੋਸਤੋ, ਇਹ ਜਿਹੜਾ ਤਿਉਹਾਰ ਹੈ, ਬੜਾ ਪਵਿੱਤਰ ਤਿਉਹਾਰ ਹੈ। ਭੈਣ ਭਰਾ ਦਾ ਇਹ ਤਿਉਹਾਰ ਪਿਆਰ ਦਾ ਤਿਉਹਾਰ ਹੈ ਔਰ ਇਹ ਤਿਉਹਾਰ, ਇਸ ਦਿਨ ਰਾਖੀ ਦੇ ਤਿਉਹਾਰ ਦੇ ਸਾਰੇ ਭੈਣਾਂ ਨੂੰ, ਸਾਰੇ ਵੀਰਾਂ ਨੂੰ ਬੜਾ ਚਾਅ ਹੁੰਦਾ ਹੈ। ਭੈਣਾਂ ਨੂੰ ਚਾਅ ਹੁੰਦਾ ਕਿ ਉਹ ਰੱਖੜੀ ਵਾਲੇ ਦਿਨ ਆਪਣੇ ਵੀਰਾਂ ਦੇ ਗੁੱਟ 'ਤੇ ਰੱਖੜੀ ਬੰਨ੍ਹਣਗੀਆਂ ਔਰ ਭਰਾਵਾਂ ਨੂੰ ਵੀ ਚਾਅ ਹੁੰਦਾ ਕਿ ਸਾਡੀ ਭੈਣ ਸਾਡੇ ਘਰ ਆਊਗੀ ਔਰ ਰੱਖੜੀ ਬੰਨੂਗੀ। ਤਾਂ ਦੋਸਤੋ, ਆਪਾਂ ਕੋਸ਼ਿਸ਼ ਵੀ ਕਰਾਂਗੇ ਕਿਸੇ ਨਾ ਕਿਸੇ ਭੈਣ ਦੇ ਵਿਚਾਰ ਲੈਣ ਦੇ ਕਿ ਉਹ ਰੱਖੜੀ ਨੂੰ ਲੈ ਕੇ ਉਹਨਾਂ ਨੇ ਕਿਵੇਂ ਦੀਆਂ ਤਿਆਰੀਆਂ ਕੀਤੀਆਂ ਨੇ ਔਰ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ, ਕਿਉਂਕਿ ਇਹ ਬੜਾ ਪਵਿੱਤਰ ਤਿਉਹਾਰ ਹੈ, ਬਹੁਤ ਪਵਿੱਤਰ ਤਿਉਹਾਰ ਹੈ। ਆਓ ਆਪਾਂ ਗੱਲ ਕਰਦੇ ਹਾਂ ਕਿਸੇ ਭੈਣ ਦੇ ਨਾਲ, ਕੋਸ਼ਿਸ਼ ਕਰਦੇ ਹਾਂ ਜੇ ਕਿਸੇ ਭੈਣ ਨੇ ਸਾਡੇ ਨਾਲ ਗੱਲ ਕੀਤੀ ਤਾਂ ਮੈਂ ਤੁਹਾਨੂੰ ਇੱਕ ਵਾਰੀ ਪੂਰਾ ਦ੍ਰਿਸ਼ ਦਿਖਾ ਦਿੰਦਾ। ਪੂਰੀ ਦੁਕਾਨ ਸਜੀ ਹੋਈ ਹੈ, ਬਹੁਤ ਵਧੀਆ ਵਧੀਆ ਰੱਖ- ਰੱਖੜੀਆਂ ਨੇ ਔਰ ਲੋਕ ਵੀ ਪੂਰੇ ਉਤਸ਼ਾਹ ਦੇ ਨਾਲ ਰੱਖੜੀਆਂ ਨੂੰ ਖਰੀਦ ਰਹੇ ਨੇ। ਆਓ ਆਪਾਂ ਗੱਲ ਕਰਦੇ, ਮੇਰੇ ਬਿਲਕੁਲ ਕੈਮਰੇ ਦੇ ਸਾਹਮਣੇ ਸਾਡਾ ਬੱਚਾ ਇੱਕ ਖੜਾ ਹੈ, ਉਹਦੇ ਨਾਲ ਗੱਲ ਕਰਦੇ ਹਾਂ। ਹਾਂ ਬੇਟਾ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਨੀਤ ਕੌਰ ਹੈ।
ਅ, ਬੇਟਾ ਪਰਨੀਤ ਕੌਰ, ਕੱਲ੍ਹ ਤੁਸੀਂ ਮੈਂ ਦੇਖਿਆ, ਬਹੁਤ ਦੇਰ ਤੋਂ ਮੈਂ ਦੇਖ ਰਿਹਾ ਸੀ, ਤੁਸੀਂ ਬੜੇ ਚਾਅ ਦੇ ਨਾਲ ਚੁਣ ਚੁਣ ਕੇ ਆਪਣੇ ਵੀਰ ਲਈ ਰੱਖੜੀ ਦੇ ਧਾਗੇ ਚੁਣ ਰਹੇ ਹੋ, ਰੱਖੜੀ ਚੁਣ ਰਹੇ ਹੋ। ਇਹ ਪਵਿੱਤਰ ਤਿਉਹਾਰ ਹੈ, ਇਸ ਪਵਿੱਤਰ ਤਿਉਹਾਰ ਦੇ ਮੌਕੇ ਤੇ ਤੁਸੀਂ ਕਿਆ ਮੈਸੇਜ ਦੇਣਾ ਚਾਹੋਗੇ?
ਅ, ਇਸ ਤਿਉਹਾਰ ਦਾ ਸਾਰੀਆਂ ਭੈਣਾਂ ਨੂੰ ਚਾਅ ਹੁੰਦਾ ਹੈ ਕਿ ਇਹ ਤਿਉਹਾਰ ਰੱਖੜੀ ਆਵੇ ਤੇ ਅਸੀਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨੀਏ, ਹਨਾ।
ਬਿਲਕੁਲ।
ਤੇ ਬਸ ਅਪ- ਇਹੀ ਅਰਦਾਸ ਹੈ ਕਿ ਆਪਣੇ ਭਰਾਵਾਂ ਦੀ ਲੰਬੀ ਉਮਰ ਤੇ ਖੁਸ਼ੀਆਂ ਵਾਸਤੇ ਅਰਦਾਸ ਕਰਦੇ ਰਹਿੰਦੇ ਆ, ਭੈ- ਭੈਣਾਂ ਦੀ ਇਹੀ ਅਰਦਾਸ ਹੁੰਦੀ ਹੈ ਬਸ।
ਪਰ ਬੇਟਾ, ਜਿੱਥੇ ਭੈਣਾਂ ਅਰਦਾਸ ਕਰਦੀਆਂ ਨੇ ਨਾ ਆਪਣੇ ਭਰਾਵਾਂ ਲਈ, ਭਰਾ ਵੀ ਘੱਟ ਨਹੀਂ ਹੁੰਦੇ।
ਹਾਂਜੀ।
ਭਰਾ ਵੀ ਇਹੀ ਕਹਿੰਦੇ ਨੇ ਕਿ ਰੱਬਾ, ਸਾਡੇ ਹਰ ਸਾਲ ਜਦ ਤੱਕ ਸਾਡੇ ਸਵਾਸ ਨੇ, ਸਾਡੀ ਭੈਣ ਸਾਡੇ ਗੁੱਟ ਤੇ ਰੱਖੜੀ ਬੰਨ੍ਹਦੀ ਰਵੇ। ਬਹੁਤ ਬਹੁਤ ਸ਼ੁਕਰੀਆ ਬੇਟੇ ਪਰਨੀਤ ਕੌਰ, ਬਹੁਤ ਬਹੁਤ ਸ਼ੁਕਰੀਆ। ਦੋਸਤੋ, ਮੈਂ ਹੁਣ ਆਪਣੀ ਵੀਡੀਓ ਨੂੰ ਸਮੇਟਦਾ ਹੋਇਆ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਦਵਾਂਗਾ, ਸਾਰੇ ਭੈਣ ਭਰਾਵਾਂ ਨੂੰ ਇੱਕ ਮੈਸੇਜ ਦਵਾਂਗਾ। ਦੋਸਤੋ, ਸਾਡਾ ਹਿੰਦੁਸਤਾਨ ਸਾਡਾ ਤਿਉਹਾਰਾਂ ਦਾ ਇੱਕ ਦੇਸ਼ ਹੈ। ਇਹਦੇ ਅੰਦਰ ਹਰ ਦਿਨ ਇੱਕ ਤਿਉਹਾਰ ਦਾ ਦਿਨ ਹੁੰਦਾ ਹੈ ਔਰ ਅਸੀਂ ਇਸੀ ਕਰਕੇ ਜੇ ਦੁਨੀਆ ਦੇ ਅੰਦਰ ਕਿਸੇ ਨੇ ਵਿਭਿੰਨਤਾ ਵਿੱਚ ਏਕਤਾ ਦੀ ਤਸਵੀਰ ਦੇਖਣੀ ਹੋਵੇ ਤਾਂ ਉਹ ਮੇਰਾ ਭਾਰਤ ਹੈ, ਉਹ ਮੇਰਾ ਹਿੰਦੁਸਤਾਨ ਹੈ, ਜਿੱਥੇ ਵਿਭਿੰਨਤਾ ਵਿੱਚ ਏਕਤਾ ਦੀ ਤਸਵੀਰ ਨਜ਼ਰ ਆਉਂਦੀ ਹੈ, ਜਿੱਥੇ ਸਾਰੇ ਲੋਕ ਆਪਣੇ ਜਾਂ ਆਪਣੇ ਆਪਣੇ ਧਰਮਾਂ ਨੂੰ ਆਪਣੇ ਧਰਮਾਂ ਦੇ ਅਨੁਸਾਰ ਮਨਾਉਂਦੇ ਨੇ, ਪੂਰੀ ਛੂਟ ਹੈ। ਇੱਕ ਇਹ ਹਿੰਦੁਸਤਾਨ ਇੱਕ ਐਸੀ ਧਰਤੀ ਹੈ ਜਿੱਥੇ ਹਰ ਧਰਮ ਧਰਮ ਪਨਪਦੇ ਪਨਪਦੇ ਨੇ ਔਰ ਹਰ ਇੱਕ ਨੂੰ ਆਪਣੇ ਮੁਤਾਬਕ ਆਪਣੇ ਦਿਨ ਤਿਉਹਾਰ ਮਨਾਉਣ ਦੀ ਪੂਰੀ ਆਜ਼ਾਦੀ ਹੈ। ਦੋਸਤੋ, ਅੱਜ ਇੰਨਾ ਹੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ ਔਰ ਤੁਸੀਂ ਇੱਕ ਵਾਰ ਫਿਰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ Rajesh sharma Basant ritu YouTube channel ਨੂੰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਲਾਈਕ ਕਰਨ ਔਰ ਸ਼ੇਅਰ ਕਰਨ। ਬਹੁਤ ਬਹੁਤ ਸ਼ੁਕਰੀਆ। ਰੱਖੜੀ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਦਿੰਦਾ ਹੋਇਆ, ਜੈ ਹਿੰਦ ਦੋਸਤੋ। ਦੋਸਤੋ, ਆਓ ਆਓ ਗੱਲ ਕਰਦੇ ਹਾਂ। ਸਾਡੀ ਭੈਣ ਖੜੀ ਹੈ ਦੁਕਾਨ ਦੇ ਅੰਦਰ, ਇਸ ਤੋਂ ਮੈਸੇਜ ਲੈਂਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ?
ਅੰਜਲੀ।
ਅੰਜਲੀ, ਅੱਜ ਕੱਲ ਰਾਖੀ ਦਾ ਤਿਉਹਾਰ ਹੈ। ਅੱਜ ਬਾਜ਼ਾਰਾਂ ਦੇ ਅੰਦਰ ਪੂਰੀਆਂ ਰੌਣਕਾਂ ਨੇ।
ਹਾਂਜੀ।
ਸਾਡੀਆਂ ਭੈਣਾਂ ਪੂਰੀ ਸ਼ੌਕ ਦੇ ਨਾਲ ਚੁਣ ਚੁਣ ਕੇ ਰਾਖੀ ਚੁਣ ਰਹੀਆਂ ਨੇ ਆਪਣੇ ਭਰਾਵਾਂ ਲਈ। ਹਰ ਭੈਣ ਦੀ ਕੋਸ਼ਿਸ਼ ਹੈ ਕਿ ਵਧੀਆ ਤੋਂ ਵਧੀਆ ਰਾਖੀ ਚੁਣ ਕੇ ਆਪਣੇ ਭਰਾ ਦੀ ਉਹ ਉਸ ਗੁੱਟ ਤੇ ਬੰਨਣ। ਤਾਂ ਤੁਸੀਂ ਇਸ ਰਾਖੀ ਦੇ ਤਿਉਹਾਰ ਤੇ ਭੈਣਾਂ ਨੂੰ, ਭਰਾਵਾਂ ਨੂੰ, ਸਮਾਜ ਨੂੰ ਕਿਆ ਮੈਸੇਜ ਦੇਣਾ ਚਾਹੋਗੇ?
ਹਾਂਜੀ। ਬਸ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਕਹਿੰਦੇ ਆ ਹੈਪੀ ਰਾਖੀ, ਖੁਸ਼ ਰਹੋ, ਆਪਣੇ ਬ੍ਰਦਰ ਤੋਂ ਰੱਖੜੀ ਬਣਵਾਓ, ਖੁਸ਼ ਰਹੋ, ਮਤਲਬ ਕਿ ਇੱਕ ਦੂਜੇ ਦਾ ਸਾਥ ਦਿਓ, ਸਪੋਰਟ ਕਰੋ, ਪਿਆਰ ਦਿਓ ਬਸ।
ਹਾਂ, ਦੇਖੋ ਜੀ, ਇਹ ਧਾਗੇ ਨੇ ਰੇਸ਼ਮ ਦੇ, ਇਹ ਧਾਗੇ ਇਹ ਧਾਗੇ ਧਾਗੇ ਤਾਂ ਰੇਸ਼ਮ ਦੇ ਨਹੀਂ, ਇਹ ਧਾਗੇ ਪਿਆਰ ਦੇ ਨੇ ਔਰ ਪਵਿੱਤਰ ਪਿਆਰ ਦੇ ਨੇ।
ਹਾਂਜੀ। ਹਾਂਜੀ। ਜੀ।
ਔਰ ਹਰ ਭਰਾ ਦਾ ਭਰਾ ਨੂੰ ਚਾਹੀਦਾ ਹੈ ਕਿ ਕੱਲ ਜਿਹੜਾ ਰਾਖੀ ਦਾ ਦਿਨ ਆ ਰਿਹਾ ਹੈ, ਬੜੇ ਚਾਅ ਨਾਲ, ਬੜੇ ਉਤਸ਼ਾਹ ਨਾਲ ਆਪਣੀ ਭੈਣ ਦੇ ਕੋਲ ਜਾ ਕੇ ਰੱਖੜੀ ਬਣਵਾਉਣ।
ਹਾਂਜੀ।
ਔਰ ਭੈਣਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੇ ਜੇ ਭਰਾ ਦੂਰ ਹੈ ਤਾਂ ਉਸਦੇ ਕੋਲ ਜਾ ਕੇ ਰੱਖੜੀ ਬੰਨ੍ਹਣ, ਕਿਉਂਕਿ ਕਈ ਵਾਰ ਭਰਾ ਬਿਜ਼ੀ ਵੀ ਹੁੰਦਾ ਹੈ।
ਜੀ।
ਤਾਂ ਦੋਸਤੋ, ਇਹ ਬੜਾ ਪਵਿੱਤਰ ਤਿਉਹਾਰ ਹੈ। ਅੰਜਲੀ ਦੇ ਤੁਸੀਂ ਇਹ ਵਿਚਾਰ ਸੁਣੇ, ਆਓ ਆਪਾਂ ਇਸ ਕੁੜੀਆਂ ਤੋਂ ਵੀ ਵਿਚਾਰ ਲੈਂਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ?
Sir, my name is Ritu.
क्या?
Ritu.
Ritu?
हाँ जी।
अरे वाह! ये जो जो हमारा चैनल, आपको पता है क्या नाम है इसका? Rajesh sharma Basant ritu YouTube channel, आपके नाम से ये चैनल है भाई। <laughs> तो ये राखी है कल, तो आप राखी के इस पावन त्योहार पे क्या मैसेज देना चाहोगे?
सर, मैं सबको ये मैसेज देना चाहती हूँ कि जो राखी का त्योहार होता है वो बहुत ही पवित्र होता है, भाई बहन के लिए बहुत ही शुभ माना जाता है। एक भाई अपनी बहन की रक्षा करे, इसलिए बहन अपने भाई को राखी बांधती है, ठीक है। ये जो त्योहार होता है वो सावन की माह के पूर्णिमा के दिन होता है।
क्या बात है!
और ये ये त्योहार हर एक बहनों के लिए बहुत ही महत्वपूर्ण और मायनेपूर्ण रहता है।
बिल्कुल।
हाँ जी।
अच्छा अच्छा, तुम्हारा कहने का मतलब है कि ये जो त्योहार है, सब भाइयों को अपने बहनों की रक्षा के लिए रक्षाबंधन बनवाना चाहिए और उनकी रक्षा करनी चाहिए।
यस सर।
ये कोई पैसे का लेन देन वाला त्योहार नहीं है, ये प्यार का आदान प्रदान का त्योहार है।
हाँ जी सर। नहीं है, नहीं। सर, रक्षाबंधन का मतलब ही होता है कि रक्षा का बंधन, मतलब हर एक भाई अपनी बहन की रक्षा करता है।
बहुत बंद है, बिल्कुल बिल्कुल बिल्कुल। रितु, तुमने बहुत अच्छा मैसेज दिया और ये जो हमारा Rajesh sharma Basant ritu YouTube channel है, वो तुम्हारे नाम से ही तो है। बहुत बहुत शुक्रिया, thank you.
Thank you.